ਕਿਸਾਨੀ ਸੰਘਰਸ਼ ਦੌਰਾਨ ਲਖੀਮਪੁਰ ਖੀਰੀ ਵਿਖੇ ਵਾਪਰੇ ਘਟਨਾਕ੍ਰਮ ਦੇ ਵਿੱਚ ਕੁਝ ਕਿਸਾਨਾਂ ਦੀ ਹੋਈ ਮੌਤ ਦੇ ਮਾਮਲੇ ਨੂੰ ਲੈ ਕੇ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਦੇਸ਼ ਭਰ ਦੇ ਵਿੱਚ ਕਿਸਾਨਾਂ ਵੱਲੋਂ ਰੋਕੀਆਂ ਗਈਆਂ ਟ੍ਰੇਨਾਂ। ਵੀਰਵਾਰ ਨੂੰ ਡੇਢ ਵਜੇ ਦੇ ਲਗਭਗ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਰੇਸ਼ਮ ਸਿੰਘ ਯਾਤਰੀ ਨੇ ਬੋਲਦਿਆਂ ਕਿਹਾ ਕਿ ਲਖੀਮਪੁਰ ਖੀਰੀ ਵਿਖੇ ਕਿਸਾਨੀ ਸੰਘਰਸ਼ ਦੌਰਾਨ ਕੁਝ ਕਿਸਾਨਾਂ ਅਤੇ ਇੱਕ ਪੱਤਰਕਾਰ ਦੀ ਜੋ ਮੌਤ ਹੋ ਗਈ ਸੀ, ਉਸ ਦੇ ਆਰੋਪੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਇਹਨਾਂ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ ਅਤੇ ਕੁਝ ਕਿਸਾਨੀ ਮੰਗਾਂ ਜੋ ਕੇਂਦਰ ਸਰਕਾਰ ਵੱਲੋਂ ਮੰਨ ਲਈਆਂ ਗਈਆਂ ਸਨ, ਉਹ ਅਜੇ ਤੱਕ ਲਾਗੂ ਨਹੀਂ ਕੀਤੀਆਂ। ਉਸ ਨੂੰ ਲੈ ਕੇ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਦੇਸ਼ ਦੇ ਅੰਦਰ ਦੋ ਘੰਟੇ ਦਾ ਟ੍ਰੇਨਾਂ ਰੋਕਣ ਦਾ ਆਪਣਾ ਇਹਨਾਂ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਆਪਣਾ ਸਿੱਧੂਪੁਰ ਵੱਲੋਂ ਬਠਿੰਡਾ ਦੇ ਪਿੰਡ ਬਹਿਮਣ ਦੀਵਾਨਾ, ਸੰਗਤ ਮੰਡੀ, ਰਾਮਾ ਮੰਡੀ, ਮੌੜ ਮੰਡੀ, ਗੋਨਿਆਣਾ ਮੰਡੀ ਅਤੇ ਲਹਿਰਾ ਮੁਹੱਬਤ ਵਿਖੇ ਛੇ ਜਗ੍ਹਾ ਦੇ ਉੱਤੇ ਇਹ ਇਹਨਾਂ ਵੱਲੋਂ ਰੇਲਾਂ ਰੋਕ ਕੇ ਆਪਣਾ ਇਹਨਾਂ ਦਾ ਪ੍ਰਦਰਸ਼ਨ ਕੀਤਾ ਗਿਆ। ਇਸ ਨੂੰ ਦਿਖਾ ਰਹੇ ਹਾਂ ਪਿੰਡ ਬਹਿਮਣ ਦੀਵਾਨਾ ਦੀ ਇਹ ਆਪ ਸਾਰੀਆਂ ਤਸਵੀਰਾਂ, ਜਿੱਥੇ ਰੇਲ ਦੀ ਪਟੜੀ ਤੇ ਬੈਠੇ ਹੋਏ ਕਿਸਾਨ ਇਨ ਆਪਣਾ ਦਿਖਾਈ ਦੇ ਰਹੇ ਹਨ। ਇਹਨਾਂ ਵੱਲੋਂ ਜੋ ਆਪਣਾ ਟ੍ਰੇਨ ਹੈ ਬਠਿੰਡਾ ਗੰਗਾਨਗਰ, ਉਹ ਬਠਿੰਡਾ ਦੇ ਰੇਲਵੇ ਸਟੇਸ਼ਨ 'ਤੇ ਖੜ੍ਹੀ ਹੈ, ਉਹ ਅੱਗੇ ਨਹੀਂ ਆਈ। ਇਹਨਾਂ ਵੱਲੋਂ ਰੇ ਰੇਲ ਦੀ ਪਟੜੀ 'ਤੇ ਬੈਠ ਕੇ ਆਪਣਾ ਪ੍ਰਦਰਸ਼ਨ ਕੀਤਾ ਗਿਆ ਅਤੇ ਮੰਗ ਕੀਤੀ ਗਈ ਕਿ ਲਖੀਮਪੁਰ ਖੀਰੀ ਦੇ ਆਰੋਪੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਅਤੇ ਨਾਲ ਜੋ ਉਹਨਾਂ ਦੀਆਂ ਮੰਗਾਂ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਲਾਗੂ ਕੀਤਾ ਜਾਵੇ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਅੱਜ ਦੋ ਘੰਟੇ ਦਾ ਜਿਹੜਾ ਇਹ ਸਮਾਂ ਸੀਗਾ, ਉਹਨਾਂ ਵੱਲੋਂ ਰੇਲਾਂ ਦੀਆਂ ਪਟੜੀਆਂ 'ਤੇ ਬੈਠ ਕੇ ਆਪਣਾ ਪ੍ਰਦਰਸ਼ਨ ਕੀਤਾ ਗਿਆ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ।
ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾ ਕੇ ਰਹਾਂਗੇ। ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ। ਏਕਤਾ ਜਿੰਦਾਬਾਦ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾ ਕੇ ਰਹਾਂਗੇ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾ ਕੇ ਰਹਾਂਗੇ। ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾ ਕੇ ਰਹਾਂਗੇ।
ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਯੂਨੀਅਨ ਹੈ?
ਮੇਰਾ ਨਾਮ ਜੀ ਰਾਮ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਕੀ ਮਾਮਲਾ ਅੱਜ ਰੇਲਾਂ ਰੋਕੀਆਂ, ਕਿੱਥੇ ਕਿੱਥੇ?
ਇਹ ਜੀ ਜਿਹੜਾ ਪੰਜਾਬ ਦੇ ਵਿੱਚ ਤਾਂ ਸਾਰੇ ਥਾਵਾਂ ਤੇ ਹੈ, ਤਾਂ ਸਾਰੇ ਆਲ ਇੰਡੀਆ 'ਚ ਹੀ ਹੈ, ਪਰ ਪੰਜਾਬ ਦੇ ਵਿੱਚ ਤਾਂ ਉਹ ਕਿਹੜਾ ਥਾਂ ਹੈ ਜਿੱਥੇ ਰੇਲ ਦੀ ਪਟੜੀ ਤੇ ਕਿਸਾਨ ਬੈਠੇ ਨਹੀਂ? ਕਿਉਂਕਿ ਅਸੀਂ ਸਰਕਾਰ ਨੂੰ ਜਗਾਉਣ ਦੀ, ਸੁੱਤੀ ਪਈ ਸਰਕਾਰ ਨੂੰ ਜਗਾਉਣ ਦੀ ਖਾਤਰ ਇਹ ਜਿਹੜਾ ਕਰ ਰਹੇ ਹਾਂ, ਕਿਉਂਕਿ ਸਾਡੀਆਂ ਜਿਹੜੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਹੈ, ਉਹ ਮੰਗਾਂ ਲਾਗੂ ਨਹੀਂ ਕੀਤੀਆਂ ਸਰਕਾਰ ਤੋਂ। ਉਹ ਮੰਗਾਂ ਮੰਨੀਆਂ ਹੋਈਆਂ ਲਾਗੂ ਕਰਵਾਉਣ ਵਾਸਤੇ ਅਸੀਂ ਰੇਲ ਦੀਆਂ ਪਟੜੀਆਂ ਤੇ ਬੈਠੇ ਹਾਂ। ਜਿੰਨਾ ਚਿਰ ਸਰਕਾਰ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਹੈ, ਉਹਨਾਂ ਨੂੰ ਅਮਲੀ ਰੂਪ 'ਚ ਲਾਗੂ ਨਹੀਂ ਕਰਦੀ, ਓਨਾ ਚਿਰ ਅਸੀਂ ਜਿਹੜੇ ਇਹ ਸੰਘਰਸ਼ ਹੈ, ਰੇਲ ਦੀਆਂ ਪਟੜੀਆਂ ਤੇ ਹੈ, ਚਾਹੇ ਕਿਤੇ ਸੜਕਾਂ ਤੇ ਹੈ, ਕਰਦੇ ਰਵਾਂਗੇ। ਜਿੰਨਾ ਚਿਰ ਸਰਕਾਰ ਇਹ ਸਾਡੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੀ, ਸਾਡੇ ਸਾਰੇ ਮਸਲੇ ਹੱਲ ਨਹੀਂ ਕਰਦੀ, ਓਨਾ ਚਿਰ ਇਹ ਜਿਉਂ ਦੀ ਤਿਉਂ ਸਾਡਾ ਜਿਹੜਾ ਇਹ ਚੱਲਦਾ ਰਹੂਗਾ।
ਅੱਜ ਕਿਹੜੇ ਮਾਮਲੇ ਨੂੰ ਲੈ ਕੇ ਕਿਹੜੀ ਜਗ੍ਹਾ ਤੇ ਬੈਠੇ ਹੋ ਤੁਸੀਂ ਤੇ ਬਠਿੰਡਾ ਦੇ ਅੰਦਰ ਕਿਹੜੀ ਜਗ੍ਹਾ ਤੇ ਹੈ?
ਅੱਜ ਅਸੀਂ ਬਠਿੰਡਾ ਤੋਂ ਸ੍ਰੀ ਗੰਗਾਨਗਰ ਨੂੰ ਜਾਂਦੀ ਹੈ ਟ੍ਰੇਨ, ਉਹਦੇ ਪਿੰਡ ਬਹਿਮਣ ਦੀਵਾਨਾ ਦੇ ਸਟੇਸ਼ਨ ਤੇ ਬੈਠੇ ਆ, ਕਿਉਂਕਿ ਸਾਡਾ ਜਿਹੜਾ ਇਹ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਕਾਲ ਦਿੱਤੀ ਸੀ ਕਿ ਤਿੰਨ ਤਰੀਕ ਨੂੰ ਆਪਾਂ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ ਜਿਹੜੀਆਂ ਟ੍ਰੇਨਾਂ ਦੀਆਂ ਪਟੜੀਆਂ ਹੈ, ਉਹਨਾਂ ਤੇ ਬੈਠਣਾ ਹੈ। ਤੇ ਅੱਜ ਅਸੀਂ ਜਿਹੜਾ ਬਠਿੰਡੇ ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਪਿੰਡ ਬਹਿਮਣ ਦੀਵਾਨਾ ਵਿੱਚ ਰੇਲਵੇ ਸਟੇਸ਼ਨ ਤੇ ਬੈਠੇ ਆ। ਪਰ ਇਹ ਸਾਡੇ ਸਾਰੇ ਹੀ ਹੈ, ਇਕੱਲੇ ਬਹਿਮਣ ਨਹੀਂ, ਗੋਨਿਆਣਾ ਮੰਡੀ, ਮੁਹੱਬਤ ਲਹਿਰਾ, ਮੌੜ, ਸੰਗਤ, ਰਾਮਾ ਮੰਡੀ, ਸਾਰੇ ਇਹ ਜਿਹੜੀਆਂ ਰੇਲ ਦੀਆਂ ਪਟੜੀਆਂ ਉਹਨਾਂ ਤੇ ਬੈਠੇ ਆ। ਜਿੰਨਾ ਚਿਰ ਇਹ ਸਰਕਾਰ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਹੈ, ਲਾਗੂ ਨਹੀਂ ਕਰਦੀ, ਅਮਲੀ ਰੂਪ ਚ ਪੂਰਾ ਤਰ੍ਹਾਂ ਲਾਗੂ ਨਹੀਂ ਹੁੰਦੀ, ਓਨਾ ਚਿਰ ਇਹ ਜਿਹੜੇ ਪ੍ਰੋਜੈਕਟ ਚੱਲਦੇ ਰਹਿਣਗੇ। ਇਸੇ ਤਰ੍ਹਾਂ ਹੀ ਕਰਦੇ ਰਵਾਂਗੇ ਤੇ ਇਸੇ ਤਰ੍ਹਾਂ ਹੀ ਪਟੜੀਆਂ ਤੇ ਜਾਂ ਸੜਕਾਂ ਤੇ ਬਹਿੰਦੇ ਰਹਾਂਗੇ।
ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ ਤੇ ਕੀ ਮਾਮਲਾ ਜੀ ਦਾ?
ਮੇਰਾ ਨਾਮ ਜੀ ਜਸਵੀਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਬਲਾਕ ਬਠਿੰਡੇ ਦਾ ਮੈਂ ਪ੍ਰਧਾਨ ਹਾਂ।
ਕੀ ਮਾਮਲਾ ਜੀ ਬਹਿਮਣ ਦੀਵਾਨਾ ਵਿਖੇ ਪਟੜੀ ਰੋਕੀ?
ਅਹ ਬਹਿਮਣ ਦੀਵਾਨਾ ਦਾ ਜੀ ਇਹ ਸੰਯੁਕਤ ਮੋਰਚੇ ਕੰਨੀਓਂ ਆ ਜੀ, ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਕੰਨੀਓਂ ਇਹ ਮਸਲਾ ਗਾ ਅੱਜ ਦਾ ਜਿਹੜਾ।
ਕੀ ਮਾਮਲਾ?
ਇਹ ਸਾਡਾ ਇਹ ਪੱਤਰਕਾਰ ਇੱਕ ਭਾਈ ਸਾਡਾ ਮਾਰਤਾ ਸੀ ਲਖੀਮਪੁਰ ਖੀਰੀ ਦੇ ਵਿੱਚ, ਮੇਸ਼ਿੰਦਰ ਟੈਣੀ ਦਾ ਜਿਹੜਾ ਬੇਟਾ ਸੀ, ਉਹਨੇ ਗੱਡੀ ਚਾੜ੍ਹ ਕੇ। ਚਾਰ ਸਾਡੇ ਕਿਸਾਨ ਸੀ, ਅੱਜ ਦੇ ਦਿਨ ਮਾਰੇ ਸੀ ਉਹ ਦਸਵੇਂ ਮਹੀਨੇ ਤਿੰਨ ਤਰੀਕ ਨੂੰ। ਉਹਦੇ ਸੰਬੰਧ ਦੇ ਵਿੱਚ ਸੰਯੁਕਤ ਮੋਰਚੇ ਦਾ ਫੈਸਲਾ ਸੀਗਾ ਇਹ। ਅੱਜ ਅਸੀਂ ਸਾਢੇ ਬਾਰਾਂ ਤੋਂ ਢਾਈ ਵਜੇ ਤੱਕ ਰੇਲ ਦੀ ਪਟੜੀ ਤੇ ਬੈਠੇ।
ਕਿੱਥੇ ਕਿੱਥੇ ਰੋਕੀਆਂ ਬਠਿੰਡਾ ਦੇ ਅੰਦਰ ਟ੍ਰੇਨਾਂ?
ਬਠਿੰਡੇ ਦੇ ਵਿੱਚ ਜੀ ਬਹਿਮਣ ਦੀਵਾਨਾ, ਗੋਨਿਆਣਾ, ਲਹਿਰਾ, ਮੌੜ ਤੇ ਬਾਕੀ ਆ ਗਿਆ ਜੀ ਰਾਮਾ ਮੰਡੀ ਤੇ ਸੰਗਤ।
ਕੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ, ਕਿੱਥੇ ਕਿੱਥੇ ਜਗ੍ਹਾ ਰੋਕੀ?
ਮੇਰਾ ਨਾਮ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਕੀ ਮਾਮਲਾ ਹੈ?
ਮਾਮਲਾ ਜਿਹੜਾ ਅਹ, ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਤੇ ਉਹਦੇ ਪਾਰਟ ਵੱਲੋਂ ਅੱਜ ਦੇ ਜਿਹੜੇ ਪ੍ਰੋਗਰਾਮ ਸਮੁੱਚੇ ਭਾਰਤ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਦਿੱਤੇ ਗਏ।
ਕਿੰਨੀਆਂ ਕੁ ਮਸ਼ੀਨਾਂ ਹਜੇ ਤੱਕ ਆਪਣੇ
ਮੇਨ ਜਿਹੜਾ ਮੁੱਦਾ ਮਾਮਲਾ ਦੋ ਹਜ਼ਾਰ ਇੱਕੀ ਦੇ ਵਿੱਚ ਇਸੇ ਤਿੰਨ ਅਕਤੂਬਰ ਨੂੰ ਅੱਜ ਵਾਲੇ ਦਿਨ ਲਖੀਮਪੁਰ ਖੀਰੀ ਵਿਖੇ ਕਿਸਾਨ ਪ੍ਰਦਰਸ਼ਨ ਕਰ ਰਹੇ ਸੀ।
ਕਿਸਾਨਾਂ ਨੂੰ ਮਿਲੀਆਂ? ਮੇਰਾ ਪਿੰਡ ਸ਼ੇਰਗੜ੍ਹ ਹੈ, ਸਾਡੇ ਪਿੰਡ ਦੇ ਵਿੱਚ ਹਜੇ ਤੱਕ ਨਹੀਂ ਆਇਆ, ਨਾ ਇਸ ਪਹਿਲਾਂ ਸਰਕਾਰਾਂ ਦੇ ਵਿੱਚ, ਨਾ ਢਾਈ ਸਾਲ ਸਰਕਾਰਾਂ ਇਹਦੇ ਵਿੱਚ ਇੱਕ ਵੀ ਬਿੱਲ।
ਭਾਜਪਾ ਦੀ ਸਰਕਾਰ ਦੇ ਸਹਿਤ ਉਹਨਾਂ ਦੇ ਗੁੰਡਾ ਅਨਸਰਾਂ ਵੱਲੋਂ ਸਾਡੇ ਤਿੰਨ ਕਿਸਾਨਾਂ ਤੇ ਸਿੱਧੀ ਗੱਡੀ ਚੜਾਈ ਗਈ ਤੇ ਇੱਕ ਪੱਤਰਕਾਰ ਵੀਰ, ਚਾਰ ਨੌਜਵਾਨ ਸ਼ਹੀਦ ਕੀਤੇ ਗਏ।
ਤੇ ਜਦੋਂ ਮੇਰੇ ਪਿੰਡ ਦੇ ਵਿੱਚ ਇੱਕ ਪਿੰਡਾਂ ਦੇ ਵਾਸਤੇ ਉੱਤੇ ਆਪਾਂ ਨੂੰ ਟਾਈਮ ਦੇ ਨਾਲ ਜਿਹੜਾ ਵਾਹਣ ਤੇ ਜਿਹੜਾ ਇੱਕ ਪਾਸੇ
ਜਿਹੜਾ ਕਿ ਮਾਮਲਾ ਬੜਾ ਭਾਖਿਆ ਤੇ ਚੱਲਿਆ ਵੀ ਜਿਹੜੇ ਇਹ ਦੋਸ਼ੀ ਨੇ ਇਹਨਾਂ ਨੂੰ ਜਲਦੀ ਸਲਾਖਾਂ ਪਿੱਛੇ ਅੰਦਰ ਕੀਤਾ ਜਾਵੇ।
ਖਬਰਾਂ ਜਿਹੜਾ ਖੇਤੀਬਾੜੀ ਮਹਿਕਮਾ, ਉਹ ਇਹ ਕਹਿੰਦਾ ਵੀ ਜੇ ਤੁਸੀਂ ਲਗਾਤਾਰ ਪਰਾਲੀ ਪੰਜ ਪੰਜ ਤੋਂ ਦਸ ਸਾਲ ਲਗਾਤਾਰ ਤੁਸੀਂ ਆਪਦੇ ਬਠਿੰਡੇ ਵਾਹਣ ਆ, ਉਹ ਵੰਡੇ
ਜਿਹੜਾ ਕਿ ਅਜੇ ਮਿਸ਼ਰਾ ਟੋਨੀ ਤੇ ਉਹਦਾ ਬੇਟਾ ਵਜ਼ਾਰਤ ਦੇ ਵਿੱਚ ਨੇ, ਵਜ਼ਾਰਤ ਦਾ ਅਫਸਰ ਜਿਹੜੇ ਅੱਜ ਤੱਕ ਉਹ ਬਾਹਰ ਘੁੰਮ ਰਹੇ ਨੇ। ਅੱਜ ਉਸ ਮਸਲੇ ਨੂੰ ਲੈ ਕੇ ਸਮੁੱਚੇ ਭਾਰਤ ਦੇ ਵਿੱਚ ਲਖੀਮਪੁਰ ਖੀਰੀ ਜਿਹੜਾ ਕਾਂਡ ਵਾਪਰਿਆ ਸੀ, ਉਹਦੇ ਦੋਸ਼ੀਆਂ ਨੂੰ ਅੰਦਰ ਕਰਵਾਉਣ ਲਈ, ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਅੱਜ ਸਮੁੱਚੇ ਭਾਰਤ ਦੇ ਵਿੱਚ ਇਹ ਜਿਹੜਾ ਰੇਲਵੇ ਆਵਾਜਾਈ ਆ ਦੋ ਘੰਟਿਆਂ ਲਈ ਜਾਮ ਆ।
ਜਿਹੜੇ ਬਹੁਤ ਜ਼ਿਆਦਾ ਇਹ ਗੱਠਾਂ ਰਹੀਆਂ, ਨਾਲ ਜਿੰਨੇ ਦੇ ਨਾਲ ਵਾਹਣ
ਜੇਕਰ ਫੇਰ ਵੀ ਕੇਂਦਰ ਸਰਕਾਰ ਨੇ ਇਸ ਮਸਲੇ ਤੇ ਜਾਂ ਦੋਸ਼ੀਆਂ ਨੂੰ ਛੇਤੀ ਗ੍ਰਿਫਤਾਰ ਕਰਕੇ ਅੰਦਰ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਰਾਜ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਵੱਲੋਂ ਅਗਲਾ ਜਿਹੜਾ ਐਕਸ਼ਨ ਜਾਂ ਸੰਘਰਸ਼ ਕਰਨਗੇ, ਵੱਡਾ ਕਰਨ ਲਈ ਮਜਬੂਰ ਹੋਣਾ ਪਵੇਗਾ।
ਜਥੇਬੰਦੀ ਜੇ ਆਪਾਂ ਰੁਪਿਆ ਤਾਂ ਕਿਸਾਨ ਆ ਜਿਹੜਾ ਉਹ ਆਪ
ਬਠਿੰਡਾ ਦੇ ਅੰਦਰ ਕਿਹੜੀ ਜਗ੍ਹਾ ਜਗ੍ਹਾ?
ਬਠਿੰਡੇ ਦੇ ਵਿੱਚ ਜਿਹੜੇ ਅੱਜ ਆਪਣੇ ਪੁਆਇੰਟ ਹਨ, ਇੱਕ ਬਹਿਮਣ ਦਮਾਨਾ, ਗੋਨਿਆਣਾ ਸਟੇਸ਼ਨ, ਰਾਮਾ ਮੰਡੀ ਸਟੇਸ਼ਨ, ਸੰਗਤ ਮੰਡੀ ਸਟੇਸ਼ਨ, ਮੌੜ ਮੰਡੀ ਸਟੇਸ਼ਨ ਤੇ ਇੱਕ ਆਪਣਾ ਲਹਿਰਾ ਮੁਹੱਬਤ ਸਟੇਸ਼ਨ, ਇਹ ਛੇ ਜਗ੍ਹਾ ਤੇ ਜਿਹੜੇ ਅੱਜ ਪੁਆਇੰਟ ਨੇ, ਛੇ ਲਾਈਨਾਂ ਤੇ ਆਪਣੇ ਇਹ ਪੁਆਇੰਟ ਨਿਯੁਕਤ ਕੀਤੇ ਗਏ ਨੇ।
ਸਮਰੱਥ ਹੈ ਉਸ ਪਰ ਸਰਕਾਰ ਸਰਕਾਰ ਨੇ ਆਪਾਂ ਆਪਣੇ ਪਿੰਡ
ਛੇ ਜਗ੍ਹਾ ਜਾਮ ਹਨ ਪ੍ਰੋਪਰ ਬਾਰਾਂ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ।
ਰੱਖ ਲੈਂਦਾ ਹੈ।